ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਲਈ ਲੈ ਕੇ ਆਏ ਅੱਜ ਇੱਕ ਆਪਾਂ ਹੋਰ ਨਵਾਂ ਬਲੌਗ। ਤੇ ਅੱਜ ਆਪਾਂ ਚੱਲਦੇ ਆਂ ਲੱਖੀ ਜੰਗਲ ਸਾਹਿਬ ਤੋਂ। ਆਪਾਂ ਅੱਜ ਚੱਲਾਂਗੇ ਸ੍ਰੀ ਮੁਕਤਸਰ ਸਾਹਿਬ, ਟੁੱਟੀ ਗੰਢੀ ਗੁਰਦੁਆਰਾ ਸਾਹਿਬ, ਤੇ ਉੱਥੇ ਦਾ ਇਤਿਹਾਸ ਤੁਹਾਨੂੰ ਦੱਸਾਂਗੇ। ਤੁਰਦੇ ਆਂ ਬਸ ਆਪਾਂ। ਤੇ ਰਾਤ ਆਪਾਂ ਇੱਥੇ ਰਹੇ ਸੀ ਤੇ ਆਹ ਆਪਣਾ ਸਾਈਕਲ ਆ। ਰਾਤ ਆਪਾਂ ਗੁਰਦੁਆਰਾ ਸਾਹਿਬ ਵਿੱਚ ਰੁਕੇ ਸੀ ਤੇ ਬੁੱਢਾ ਦਲ ਪੰਥ ਦੇ ਅੰਦਰ ਹੈ ਇਹ ਗੁਰਦੁਆਰਾ ਸਾਹਿਬ। ਤੇ ਇੱਥੇ ਆਪਾਂ ਨੂੰ ਵਧੀਆ ਖਾਣ ਪੀਣ ਨੂੰ ਮਿਲ ਗਿਆ ਸੀ ਤੇ ਰਹਿਣ ਸਹਿਣ ਨੂੰ। ਅੱਜ ਦੇਖਦੇ ਹਾਂ, ਉੱਥੇ ਸਰਾਂ ਮਿਲੀ ਤਾਂ ਸਰਾਂ 'ਚ ਰਹਾਂਗੇ ਤੇ ਨਹੀਂ ਫਿਰ ਊਂ ਕਹਿ ਦਾਂਗੇ ਬਾਬਾ ਜੀ ਨੂੰ ਵੀ ਅਸੀਂ ਰਹਿਣਾ ਗਾ। ਤੇ ਹਾਂਜੀ, ਆਪਾਂ 2 ਕਿਲੋਮੀਟਰ ਕਵਰ ਕਰ ਲਿਆ ਤੇ ਜਾ ਰਹੇ ਹਾਂ। ਸਵੇਰ ਦਾ ਟਾਈਮ ਆ, 6:30 ਵਜੇ ਨੇ ਹਜੇ। ਤੇ ਅੱਜ ਆਪਾਂ ਸੁਨੇਹੇ ਉੱਠ ਗਏ ਸੀਗੇ, ਬੁੱਢਾ ਦਲ ਵਾਲੇ ਸਿੰਘਾਂ ਕੋਲੇ ਪਏ ਸੀ ਤੇ ਉਹ ਸਵੇਰੇ ਹੀ ਉੱਠ ਜਾਂਦੇ ਨੇ ਤੇ ਨਾਲ ਹੀ ਆਪਾਂ ਉੱਠ ਗਏ। ਜਦੋਂ ਆਪਾਂ ਇਕੱਲੇ ਕਮਰੇ 'ਚ ਹੋਈਏ ਫੇਰ ਨਹੀਂ ਉੱਠਿਆ ਜਾਂਦਾ, ਜਦੋਂ ਕੋਈ ਕੋਲੇ ਪਿਆ ਹੋਵੇ ਤੇ ਜਾਂ ਉੱਠੇ ਫਿਰੇ, ਫਿਰ ਉੱਠ ਗਏ ਆਪਾਂ ਨਾਲ ਹੀ ਉਹਨਾਂ ਦੇ। ਤੇ ਉੱਠ ਕੇ ਬਸ ਆਪਾਂ ਵੀ ਚਾਹ ਚੂ ਪੀ ਕੇ, ਨਹਾ ਕੇ, ਮੱਥਾ ਟੇਕ ਕੇ ਗੁਰੂ ਘਰ ਤੇ ਤੁਰ ਪਏ ਸੀ। ਹੁਣ ਗੋਨਿਆਣੇ ਪਹੁੰਚ ਗਏ ਆਪਾਂ। ਦੇਖਦੇ ਹਾਂ ਕਿੰਨੇ ਟਾਈਮ ਦਾ ਰਸਤਾ ਤੇ ਕਿੰਨੇ ਟਾਈਮ 'ਚ ਪਹੁੰਚਦੇ ਹਾਂ। ਮੈਨੂੰ ਆਏਂ ਆ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿੰਨਾ ਕਵਰ ਹੋ ਜੇ ਵਧੀਆ। ਵੈਸੇ ਅੱਜ 2-3 ਘੰਟਿਆਂ 'ਚ ਹੀ ਕਵਰ ਕਰ ਲਾਂਗੇ, ਜ਼ਿਆਦਾ ਲੰਬਾ ਰਸਤਾ ਨਹੀਂ ਹੈਗਾ, 45 ਕਿਲੋਮੀਟਰ ਹੀ ਆ। ਮੀਂਹ ਪੈਣ ਕਰਕੇ ਪਾਣੀ ਦੇਖੋ ਕਿਵੇਂ ਸੜਕਾਂ ਤੋਂ ਮਿੱਟੀ ਲਾਹੀ ਪਈ ਆਸੇ ਪਾਸਿਓਂ, ਜ਼ਿਆਦਾ ਹੀ ਪਾਣੀ ਆ, ਜ਼ਿਆਦਾ ਹੀ ਮੀਂਹ ਪਿਆ ਲੱਗਦਾ ਇੱਥੇ। ਕੱਲ੍ਹ ਤਾਂ ਪਰ ਮੀਂਹ ਹੈ ਨਹੀਂ ਸੀ, ਪਰਸੋਂ ਪੁਰਸੋਂ ਦਾ ਪਿਆ। ਜਾਂ ਮੋਟਰ ਮੂਟਰ ਨਾ ਛੱਡ ਕੇ ਹੋਰ ਕੋਈ ਭੁੱਲ ਗਿਆ ਹੋਵੇ ਛੱਡ ਕੇ। ਨਾਲੇ ਦਾ ਪਾਣੀ ਆ ਕੇ ਰੁਕਦਾ ਹੋਊ ਇੱਥੇ ਇਹਨਾਂ ਦੇ। ਹਾਂਜੀ ਮਿੱਤਰੋ, ਆਪਾਂ ਵੱਡੇ ਰੋਡ ਤੇ ਆ ਗਏ ਆ ਤੇ 38 ਕੁ ਕਿਲੋਮੀਟਰ ਰਹਿ ਗਿਆ ਬਸ ਇੱਥੋਂ ਸ੍ਰੀ ਮੁਕਤਸਰ ਸਾਹਿਬ। ਤੇ ਮੈਨੂੰ ਲੱਗਦਾ 2 ਘੰਟਿਆਂ 'ਚ ਪਹੁੰਚ ਜਾਵਾਂਗੇ ਦਿਨ ਚੜ੍ਹਦੇ ਚੜ੍ਹਦੇ ਹੀ।
ਇੱਥੇ ਗੁਰਦੁਆਰਾ ਸਾਹਿਬ 'ਚ ਰੋਟੀ ਆਪਾਂ ਖਾ ਕੇ ਨਹੀਂ ਆਏ ਸੀ ਤੇ ਮੈਂ ਕਿਹਾ ਚੱਲ ਲੇਟ ਹੋ ਜਾਂਗੇ, ਫਿਰ ਧੁੱਪ ਚੜ੍ਹ ਆਊਗੀ ਤੇ ਉੱਥੇ ਜਾ ਕੇ ਦੇਖ ਲਾਂਗੇ। ਜੇ ਰਸਤੇ 'ਚ ਲੋੜ ਪਈ ਤਾਂ ਰਸਤੇ 'ਚ ਖਾ ਲਾਂਗੇ, ਨਹੀਂ ਵੈਸੇ 2-2.5 ਘੰਟੇ 'ਚ ਪਹੁੰਚ ਹੀ ਜਾਣਾ, ਉੱਥੇ ਜਾ ਕੇ ਖਾ ਲਾਂਗੇ। ਡੇਲੀ ਨਵੀਂ ਨਵੀਂ ਥਾਂ ਤੇ ਸਫ਼ਰ ਕਰਕੇ ਸਵਾਦ ਬਹੁਤ ਆਉਂਦਾ, ਵਧੀਆ ਲੱਗਦਾ ਘੁੰਮਣਾ ਫਿਰਨਾ। ਆਪਾਂ ਪਿੰਡ ਭਲਾਈਆਣਾ ਟੱਪ ਗਏ ਤੇ 22-23 ਕਿਲੋਮੀਟਰ ਸਫ਼ਰ ਰਹਿ ਗਿਆ, ਜਲਦੀ ਨਿਕਲ ਜਾਣਾ। ਅੱਜ ਦਾ ਦਿਨ ਵੀ ਵਧੀਆ, ਠੰਡ ਹੈ, ਧੁੱਪ ਨਹੀਂ ਹੈਗੀ ਬਾਹਲੀ। ਬਸ ਹੁਣ ਤਾਂ ਅੰਮ੍ਰਿਤਸਰ ਤੱਕ ਥੋੜ੍ਹਾ ਕੁ ਗਰਮੀ ਰਹਿਣੀ ਹੈ ਜੇ ਆਈ ਵੀ ਧੁੱਪ, ਤੇ ਨਹੀਂ ਉਦੋਂ ਬਾਅਦ ਤਾਂ ਠੰਡਾ ਏਰੀਆ ਆ ਜਾਂਦਾ, ਜਿਵੇਂ ਪਠਾਨਕੋਟ ਵੀ ਠੰਡ ਹੀ ਰਹਿੰਦੀ ਆ ਤੇ ਉਧਰ ਬਟਾਲਾ ਬਟੂਲਾ ਸਾਈਡ ਸਾਰਾ। ਆਪਣਾ ਸਫ਼ਰ ਜੀ ਬਸ ਸਾਰਾ 15 ਕਿਲੋਮੀਟਰ ਰਹਿ ਗਿਆ, 15-16 ਕਿਲੋਮੀਟਰ। ਤੇ ਮੀਂਹ ਪੈ ਕੇ ਹਟਿਆ, ਭੂਰ ਜੀ ਪੈ ਰਹੀ ਆ, ਪਰ ਹੁਣ ਤਾਂ ਨਹੀਂ ਹੈਗੀ, ਪਹਿਲਾਂ ਪੈ ਰਹੀ ਸੀ। ਆਪਾਂ ਤਾਂ ਨਹੀਂ ਭਿੱਜੇ। ਅੱਜ ਮੌਸਮ ਮੀਂਹ ਵਾਲਾ, ਬਸ ਜਿੰਨਾ ਜਲਦੀ ਹੋਵੇ ਬਾਟ ਨਿਬੜ ਜੇ, ਆਪਾਂ ਇੱਕ ਵਾਰ ਗੁਰਦੁਆਰੇ ਚਲੇ ਜਾਈਏ ਮੁਕਤਸਰ ਸਾਹਿਬ ਤੇ ਫਿਰ ਕੋਈ ਚੱਕਰ ਨਹੀਂ। ਵੈਸੇ ਤਾਂ ਆਪਣਾ ਸਮਾਨ ਭਿੱਜਣਾ ਨਹੀਂ ਹੈਗਾ, ਕਾਗਜ਼ ਕੂਗਜ਼ ਹੈਗਾ ਗਾ, ਪਰ ਫਿਰ ਵੀ ਆਏ ਆ ਚੱਲ ਮੀਂਹ 'ਚ ਰੁਕਣਾ ਪਊਗਾ। ਹਾਂਜੀ, ਆਪਣਾ 10 ਕਿਲੋਮੀਟਰ ਰਹਿ ਗਿਆ ਸਫ਼ਰ, ਪਹੁੰਚ ਜਾਣਾ। ਪਹਿਲਾਂ ਤਾਂ ਐ ਸੀ ਮੀਂਹ ਨਾ ਆ ਜੇ ਰਸਤੇ 'ਚ, ਇੱਕ ਵਾਰ ਤਾਂ ਮੌਸਮ ਠੀਕ ਹੈ, ਹਵਾ ਚੱਲ ਰਹੀ ਹੈ, ਮੌਸਮ ਬਹੁਤ ਘੈਂਟ ਹੋਣ ਲੱਗ ਗਿਆ। ਆਪਾਂ ਨੇ ਲੈਤੀ ਵਾਟਰ ਬ੍ਰੇਕ ਤੇ ਵਾਟਰ ਬ੍ਰੇਕ 'ਚ ਆਪਾਂ ਨੇ ਪੀਣਾ ਸੀਗਾ ਨਿੰਬੂ ਪਾਣੀ।
ਮੈਂ ਨਿੰਬੂ ਪਾਣੀ ਪੀ ਲੈਣੇ ਆ, ਸਹੀ ਰਹੂਗਾ। ਚਿੱਤ ਜਿਹਾ ਕਰ ਰਿਹਾ ਸੀ, ਆਪਣੇ ਕੋਲ ਪੁੜੀਆਂ ਹੈਗੀਆਂ ਸੀ ਨਿੰਬੂ ਪਾਣੀ ਵਾਲੀਆਂ। ਨਿੰਬੂ ਪਾਣੀ ਆਪਣਾ ਰੈਡੀ, ਬਸ ਇੰਨਾ ਕੰਮ ਸੀ। ਚੱਲਦੇ ਆ ਵੀ। ਵਾਟਰ ਬ੍ਰੇਕ ਸਮਾਪਤ। ਕਹਿੰਦੇ ਐਂਟਰੀ ਫੇਰ ਪੈ ਗਈ ਮੁੰਡੇ ਦੀ। ਅੱਜ ਦਾ ਜੀ ਲੱਗਦਾ ਸਾਈਕਲ ਚਲਾਉਣ ਤੇ, ਇਹਦਾ ਮੌਸਮ ਹੀ ਬੜਾ ਘੈਂਟ ਹੈ। ਹਾਂਜੀ, ਆਪਾਂ ਪਹੁੰਚ ਗਏ ਮੁਕਤਸਰ ਸਾਹਿਬ, ਪਹੁੰਚਣ ਵਾਲੇ ਆ, 5 ਕਿਲੋਮੀਟਰ ਰਸਤਾ ਰਹਿ ਗਿਆ। ਅੱਜ ਦਾ ਸਫ਼ਰ ਸੀ ਆਪਣਾ 45 ਕਿਲੋਮੀਟਰ, 5 ਕਿਲੋਮੀਟਰ ਰਹਿ ਗਿਆ, 40 ਕਿਲੋਮੀਟਰ ਕੱਢਤਾ। ਤੇ ਦੇਖਦੇ ਆ ਉੱਥੇ ਕਮਰਾ ਮਿਲਦਾ ਜਾਂ ਨਹੀਂ, ਬਣਾਉਣੇ ਉੱਥੇ ਜਾ ਕੇ ਬਲੌਗ ਗੁਰਦੁਆਰਾ ਸਾਹਿਬ ਦਾ। ਤੇ ਜੇ ਆਪਾਂ ਨੂੰ ਸਰਾਂ 'ਚ ਕਮਰਾ ਮਿਲ ਜੇ ਰਹਿਣ ਲਈ, ਫਿਰ ਤਾਂ ਸੌਖਾ ਹੀ ਹੋ ਜਾਊਗਾ, ਨਹੀਂ ਫਿਰ ਆਪਾਂ ਨੂੰ ਹਾਲ 'ਚ ਹੀ ਪੈਣਾ ਪੈਣਾ। ਤੇ ਗੇਟ ਬਣਿਆ ਹੋਇਆ। ਭਾਈ ਦਾਨ ਸਿੰਘ ਗੇਟ, ਕਾਫੀ ਵੱਡਾ ਗੇਟ ਬਣਾਇਆ। ਹਾਂਜੀ, ਆਪਾਂ ਸ਼੍ਰੀ ਮੁਕਤਸਰ ਸਾਹਿਬ ਪਹੁੰਚ ਗਏ ਆ ਤੇ ਬਾਕੀ ਗੁਰਦੁਆਰਾ ਸਾਹਿਬ ਪਹੁੰਚਣ ਨੂੰ ਆਪਾਂ 2-3 ਕਿਲੋਮੀਟਰ ਰਹਿ ਗਏ।
ਠੀਕ ਹੈ ਜੀ। ਆ ਬਾਈ, ਪਾਰਕਿੰਗ ਚ ਲਾਉਣਾ ਜੀ। ਪਾਰਕਿੰਗ 'ਚ ਲਾਉਣਾ, ਪਾਰਕਿੰਗ 'ਚ। ਸਿੱਧਾ ਜੀ। Thank you. ਹਾਂਜੀ, ਹਾਂਜੀ, ਹਾਂਜੀ। ਸਰਾਂ ਦੇ ਕਮਰੇ ਕਿਹੜੀ ਸਾਈਡੋਂ ਮਿਲਣਗੇ ਵੀਰੇ? ਆਪਾਂ ਪਹੁੰਚ ਗਏ ਹਾਂ ਤੇ 3 ਨੰਬਰ ਗੇਟ ਤੇ ਆਉਣਾ ਪੈਂਦਾ ਹੈਗਾ। ਅਲੱਗ-ਅਲੱਗ ਗੇਟ ਬਣੇ ਹੋਏ ਨੇਗੇ ਗੁਰਦੁਆਰਾ ਸਾਹਿਬ ਦੇ, ਤੇ ਪੁੱਛ ਕੇ ਆਉਣਾ ਪੈਂਦਾ ਵੀ 3 ਨੰਬਰ ਗੇਟ ਤੇ, ਤੇ ਫਿਰ ਤੁਹਾਨੂੰ ਕਮਰਾ ਪਾਰਕਿੰਗ 'ਚ ਆਉਂਗੇ, ਨਹੀਂ ਤੁਸੀਂ ਦੂਸਰੇ ਗੇਟ ਦਾ ਬਸ ਮੱਥਾ ਟੇਕ ਕੇ ਮੁੜ ਜਾਂਦਾ ਬੰਦਾ। ਇੱਕ ਵਾਰ ਆਪਾਂ ਟੋਪੀ ਲਾਹ ਕੇ ਰੁਮਾਲ ਬੰਨ੍ਹ ਲਈਏ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ, ਟੁੱਟੀ ਗੰਢੀ ਗੁਰਦੁਆਰਾ ਸਾਹਿਬ, ਤੇ ਆਪਾਂ ਨੂੰ ਕਮਰਾ ਮਿਲ ਗਿਆ। ਬਾਬਾ ਜੀ ਨੂੰ ਦੱਸਤਾ ਸੀ, ਮੈਂ ਵੀ ਸਾਈਕਲ ਤੇ ਟਰੈਵਲ ਕਰਕੇ ਆਇਆ ਗਾ, ਤੇ ਬਾਬਾ ਜੀ ਨੇ ਆਪਾਂ ਨੂੰ ਕਮਰਾ ਦੇ ਦਿੱਤਾ। ਤੇ ਆਹ ਮਹਾਂ ਨੀਚੇ ਵਾਲਾ ਹੀ ਦੇ ਦਿਓ, ਸਾਈਕਲ ਆਪਣਾ ਅੰਦਰ ਲੱਗ ਗਿਆ। ਆਹ ਕਮਰਾ ਹੈਗਾ, ਤਿੰਨ ਬੈੱਡ ਲੱਗੇ ਹੋਏ ਨੇ ਇਹਦੇ, ਇੱਕ ਸਿੰਗਲ ਤੇ ਦੋ ਆ ਡਬਲ ਹੋ ਗਏ। ਆਪਾਂ ਅੱਜ ਇੱਥੇ ਰਹਾਂਗੇ, ਬਣਾਉਣੇ ਆ ਬਲੌਗ ਤੇ ਕੱਲ੍ਹ ਨੂੰ ਜਾਵਾਂਗੇ ਆਪਾਂ ਅੱਗੇ। ਦੇਖਦੇ ਆ ਅੱਗੇ ਕਿੱਥੋਂ ਦਾ ਪਲਾਨ ਆ ਕੱਲ੍ਹ ਨੂੰ। ਆਹ ਖੜਾ ਆਪਣਾ ਝੋਟਾ।
ਤੇ ਮਿਲਦੇ ਆਪਾਂ ਅੱਗੇ ਬਲੌਗ 'ਚ, ਦਿਖਾਉਣੇ ਆ ਗੁਰਦੁਆਰਾ ਸਾਹਿਬ।